ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੁਖਾਨੰਦ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਵੈਸੇ ਇਸ ਸਾਈਡ ਤੇ ਲਾਸਟ ਪਿੰਡ ਆ ਜਾਂਦਾ, ਨਾਲ ਹੀ ਪਿੰਡ ਇਹਦੇ ਭਗਤਾ ਭਾਈ ਸਿਰੀਏ ਵਾਲਾ, ਇਹ ਬਠਿੰਡਾ ਸਾਈਡ ਦੇ ਪਿੰਡ ਹੈ। ਸੁਖਾਨੰਦ ਪਿੰਡ ਚੋਂ ਵੀਡੀਓ ਬਣਾ ਰਹੇ ਆ। ਜਿਹੜੇ ਘਰ ਚੋਂ ਵੀਡੀਓ ਅੱਜ ਬਣਾ ਰਹੇ ਹਾਂ ਦੋਸਤੋ, ਇਹ ਵੀ ਬਾਈ ਵਪਾਰ ਦਾ ਕੰਮ ਕਰਦਾ। ਪਹਿਲਾਂ ਤੁਸੀਂ ਚੈਨਲ ਤੇ ਇਸ ਵੀਰ ਕੋਲੋਂ ਵੀ ਕੁਝ ਵੀਡੀਓ ਆਪਾਂ ਬਣਾਈਆਂ ਸੀ ਜਿਹੜੀਆਂ ਦੇਖ ਚੁੱਕੇ ਹੋ। ਅੱਜ ਦੀ ਵੀਡੀਓ ਦੇ ਟੋਟਲ 5 ਨਗ ਹੈ, ਜਿਹਦੇ ਚ 2 ਹੀਫਰ ਇਸ ਸਾਈਡ ਤੇ ਤੁਸੀਂ ਦੇਖ ਰਹੇ ਹੋ। ਇਹ ਗਾਂ ਸੂਣ ਵਾਲੀ ਹੈ ਦੋਸਤੋ, ਅਜੇ ਦਿਨ ਲੈਂਦੀ ਹੈ ਸੂਣ ਚ, ਕੱਚੀ ਹੈ ਥੋੜੀ। ਇਹ ਤੋਂ ਇਲਾਵਾ ਇੱਕ ਬੜੀ ਸੋਹਣੀ ਵਾਈਟ ਰੰਗ ਦੀ ਵੱਛੀ ਫੋਰ ਸੇਲ ਹੈ, ਵਿਕਾਊ ਹੈ, ਤੇ ਇੱਕ ਕੱਟੀ ਹੈ। ਨਗ ਟੋਟਲ 5, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜਾ ਪਸ਼ੂ ਤੁਸੀਂ ਖਰੀਦਣਾ ਚਾਹੋ ਉਹਦੀ ਤਸੱਲੀ ਕਰਨਾ ਹੱਕ ਹੈ, ਉਹ ਤੁਸੀਂ ਆ ਕੇ ਕਰਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਸ਼ੁਰੂਆਤ ਇਹਨਾਂ ਪਸ਼ੂਆਂ ਦੀ ਵੀਡੀਓ ਦੇ ਵਿੱਚ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੇ ਬਾਈ।
ਨਾਮ ਮੇਰਾ ਲਵਪ੍ਰੀਤ ਆ ਬਈ, ਪਿੰਡ ਸੁਖਾਨੰਦ ਆ।
ਲਵਪ੍ਰੀਤ ਬਾਈ, ਗਾਵਾਂ ਹੀ ਜ਼ਿਆਦਾ ਲਿਆਉਣੇ ਹੋ ਕਿ ਮੱਝ ਵੀ ਆ ਜਾਂਦੀ ਹੈ?
ਬਈ ਗਾਈਆਂ ਹੀ ਵੱਧ ਲੈਨੇ ਆ, ਹੁਣ ਕੱਟੀਆਂ ਲਿਆਇਆ ਕਰਾਂਗੇ। ਅੱਜ ਇੱਕ ਕੱਟੀ ਲਈ ਆਪਾਂ। ਹਾਂ।
ਠੀਕ ਹੈ, ਇਹ ਤੋਂ ਸ਼ੁਰੂਆਤ ਕਰ ਲੈਂਦੇ ਹਾਂ।
ਹਾਂ,
ਕਿੰਨੀ ਕੁ ਉਮਰ ਹੋਊ ਤੇ ਕੀ ਰੇਟ ਰੱਖਦੇ ਹੋ?
ਇਹ ਬਈ ਕੱਟੀ ਹੈਗੀ ਆ 11 ਮਹੀਨਿਆਂ ਦੀ।
ਠੀਕ ਹੈ, ਕੀ ਰੇਟ ਰੱਖਦੇ ਹੋ ਪਹਿਲਾਂ?
ਹਾਂ ਬਈ ਇਹ ਕੱਟੀ ਦੀ ਹੁਣ ਤਾਂ ਗੱਲਬਾਤ ਸਮਝ ਲਓ ਹੋਈ ਵੀ ਆ, ਕਈ ਵਾਰੀ ਅਗਲਾ ਆ ਕੇ ਇੱਥੇ ਆਖਦੇ ਹਨਾ, ਪਤਾ ਨਹੀਂ ਉਹਦਾ ਵੀਡੀਓ ਤੇ ਵੇਚਤੀ ਇਹ।
ਠੀਕ ਹੈ।
ਇਹਦਾ ਉਹ ਰੇਟ 22,000 ਰੁਪਈਆ।
22,000 ਰੇਟ ਰੱਖਿਆ ਸੀ, ਵੈਸੇ ਹੋ ਸਕਦਾ ਵੀ ਸੌਦਾ ਇਹਦਾ ਉਦੋਂ ਨੂੰ ਸਿਰੇ ਚੜ ਜੇ।
ਹਾਂ
ਠੀਕ ਹੈ, ਖੋਲੀ ਇਹਨੂੰ ਮਾੜਾ ਤੋਰ ਦਈਏ। ਦੋਸਤੋ 22,000 ਰੇਟ ਹੈ, ਫੋਨ ਕਰਕੇ ਪੁੱਛ ਲਿਓ। ਜੇ ਤਾਂ ਡੀਲ ਜਿੰਨਾ ਵੀਰਾਂ ਨਾਲ ਚੱਲਦੀ ਹੈ ਉਹ ਸਿਰੇ ਚੜ ਗਈ, ਤੁਹਾਨੂੰ ਬਾਈ ਦੱਸ ਦੂਗਾ ਵੀ ਇਹ ਵਿਕ ਗਈ ਹੈ। ਬਾਈ ਚਾਂਸ ਕਈ ਵਾਰਾਂ 100 ਸਬੱਬ ਬਣ ਜਾਂਦੇ ਇਦਾਂ ਦੇ ਵੀ ਨਾ ਵਿਕੀ ਹੋਈ ਤਾਂ ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ। ਛੋਟਾ ਸਿੰਗ ਰੱਖੂਗੀ ਤੇ ਬਿਲਕੁਲ ਨਾਲ ਹੀ ਮੁੜਿਆ ਹੋਇਆ ਹੈ। ਢਾਂਚਾ ਕੱਟੀ ਦਾ ਸੋਹਣਾ, ਉਮਰ ਛੋਟੀ ਹੈ। ਮੋੜ ਲਾ ਬਾਈ। ਅੱਗੋਂ ਨੀਵੀਂ ਦਿਸੂਗੀ, ਪੁੜਿਆਂ ਵਾਲੇ ਪੱਖ ਤੋਂ ਤੁਹਾਨੂੰ ਉੱਚੀ ਦਿਸੂਗੀ, ਜਿਵੇਂ ਦੁੱਧ ਵਾਲੀਆਂ ਮੱਝਾਂ ਦੀ ਨਿਸ਼ਾਨੀ ਹੁੰਦੀ ਹੈ। ਬਾਕੀ ਇਹ ਹਜੇ ਬੱਚਾ, ਇਹਦਾ ਸਟਰਕਚਰ ਹੀ ਆਪਾਂ ਦੇਖ ਸਕਦੇ ਹਾਂ, ਉਹਦੀ ਜੱਜਮੈਂਟ ਤੁਸੀਂ ਆਪ ਕਰ ਲੈਣੀ ਹੈ। ਇਦੋਂ ਅੱਗੇ ਜਿਹੜੀ ਵੱਛੀ ਦਿਖਾਉਣੀ ਹੈ ਦੋਸਤੋ, ਬਹੁਤ ਸੋਹਣੀ, ਚੰਗੇ ਕੱਦ ਕਾਠ ਦੀ, ਲੰਬੀ ਉੱਚੀ ਲੰਬੀ ਵੈੜ। ਲਵਪ੍ਰੀਤ, ਇਹ ਦੰਦੋਂ ਕਿਵੇਂ ਵੱਛੀ ਬਾਈ?
ਖੀਰੀ ਆ ਬਈ, ਇਹਦਾ ਰੇਟ 38,000 ਰੁਪਈਆ।
ਕੀ ਰੇਟ ਰਹੂਗਾ ਇਹਦਾ? 38,000।
ਹਾਂ
ਖੋਲੀ ਇਹਨੂੰ। ਦੋਸਤੋ ਰੇਟ 38,000 ਹੈ, ਦੰਦੋਂ ਬਾਈ ਕਹਿੰਦਾ ਖੀਰੀ ਹੈ।
ਜੇ ਬਈ ਦੰਦ ਹਿਲਦਾ ਵੀ ਹੋਇਆ ਵੱਛੀ ਫ੍ਰੀ ਚ ਦੇਊਂਗਾ ਕੋਈ ਵੀ।
ਠੀਕ ਹੈ, ਸੋ 38,000 ਚ ਬਹੁਤ ਸੋਹਣੀ ਵੱਛੀ ਤੁਹਾਨੂੰ ਮਿਲੂਗੀ, ਚੰਗੇ ਕੱਦ ਕਾਠ ਦੀ ਹੈ। ਬਾਕੀ ਇਹਦੀ ਨਿਰਖ ਪਰਖ ਤੁਸੀਂ ਕਰਨੀ ਹੈ, ਜੋ ਵੀ ਕਿਤੋਂ ਵੀ ਤੁਹਾਨੂੰ ਲੋੜ ਲੱਗਦੀ ਹੈ, ਕੋਈ ਟੈਸਟ ਕਰਾਉਣ ਦੀ ਲੋੜ ਲੱਗਦੀ ਉਹ ਵੀ ਕਰਵਾ ਸਕਦੇ ਹੋ।
ਬਹੁਤ ਸੋਹਣੀ ਵੱਛੀ ਦੱਸੋ, ਬਰੀਡ ਵਾਈਜ਼, ਹਾਈਟ, ਲੈਂਥ, ਥਣ ਚਾਰ ਹੈ, ਸੋਹਣੇ ਦਿਸਦੇ ਆ, ਲੱਤਾਂ ਦੀ ਮਜ਼ਬੂਤ ਹੈ, ਸਿੱਧੀਆਂ ਲੱਤਾਂ ਬਿਲਕੁਲ, ਚਾਰ ਹੀ ਥਣ। ਇਹਦਾ ਰੇਟ ਬਾਈ ਨੇ ਰੱਖਿਆ 38,000।
ਹਾਂ ਬਈ, ਦੰਦ ਦਿਖਾ ਵੀ ਦਿੰਨੇ ਆ।
ਦੰਦ ਦੋਸਤੋ ਦਿਖਾ ਦਿੰਦੇ ਆ ਤੁਹਾਨੂੰ, ਖੀਰੀ ਕਨਫਰਮ ਹੈ, 38,000 ਰੇਟ। ਠੀਕ ਹੈ ਬਾਈ। ਸੋ ਇੱਕ ਬਹੁਤ ਸੋਹਣੀ ਵੱਛੀ ਤੁਹਾਨੂੰ ਦਿਖਾਈ ਹੈ। ਇਹ ਤੋਂ ਇਲਾਵਾ ਅੱਗੇ ਇੱਕ ਗਾਂ ਦੁੱਧ ਵਾਲੇ ਪੱਖ ਤੋਂ, ਕਿੰਨਵਾਂ ਸੂਆ ਸੂੰਦੀ ਹੈ ਲਵਪ੍ਰੀਤ?
ਇਹ ਦੂਜਾ ਸੂਆ ਸੂੰਦੀ ਆ ਵੈੜ ਜੀ।
ਕਿੰਨਾ ਚਿਰ ਲੈ ਜੂਗੀ?
ਇਹ ਹਫਤਾ ਲੈ ਜੂ।
ਹਫਤਾ ਲੈ ਜੂ ਹਜੇ।
ਹਾਂਜੀ ਹਾਂ ਬਈ, ਐ ਠੰਡੀ ਠੰਡੀ ਬਹੁਤ ਆ ਵੱਛੀ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਇਹਦਾ ਰੇਟ 85,000 ਦਾ ਵੈੜ ਦਾ।
ਖੋਲੀ ਖੋਲ ਬਈ। ਦੋਸਤੋ ਰੇਟ 85,000 ਹੈ, ਸੂਆ ਦੂਜਾ ਹੈ, ਹਫਤਾ ਲਊ।
ਮੈਂ ਕਰਨ ਨੂੰ ਤਾਂ ਮੁੱਲ ਭਾਵੇਂ 90 ਕਰ ਲਈਏ, 95 ਕਰ ਲਈਏ, ਹਨਾ ਬਈ, 2-4 ਹਜ਼ਾਰ ਦੇ ਇੱਧਰ ਉੱਧਰ ਓਹਲਾ ਬਾਹਲਾ ਨਹੀਂਗਾ।
ਠੀਕ ਹੈ, ਓਕੇ।
ਹਾਂ, ਹੁਣ ਵੈੜ ਵੱਡੀ ਵੱਡੀ ਬਹੁਤ ਆ, ਐ ਨਹੀਂ ਬਈ ਛੋਟੀ ਜੀ ਨਹੀਂ।
ਸੋ ਕੱਦ ਕਾਠ ਚੰਗੇ ਦੀ ਹੈ ਦੋਸਤੋ, ਲੰਬਾਈ ਚੰਗੀ ਹੈ, ਹਵਾਨਾ ਵੀ ਸੋਹਣਾ ਬਣਾਉਂਦੀ ਹੁੰਦੀ ਹੈ।
ਆ ਫੋਟ ਆ ਮਗਰ ਬਈ, ਕਈ ਵਾਰੀ ਅਗਲਾ ਕੇ ਕਹਿ ਦਿੰਦਾ, ਤੇ ਇਹ ਚੱਲਦੀ ਨਹੀਂ ਬਈ ਜਮਾਂ ਹੀ, ਨਿਸ਼ਾਨ ਵੀ ਨਹੀਂ ਇਹਦਾ।
ਹਾਂ, ਉਹ ਨੇੜੇ ਤੋਂ ਦਿਖਾ। ਸਹੀ ਹੈ, ਸਹੀ। ਸੋ ਦੋਸਤੋ ਸੋਹਣਾ ਢਾਂਚਾ ਇਹਦਾ, ਇੱਕ ਗੇੜਾ ਹੋਰ ਕਢਾ ਲੈ ਲਾ।
ਤੋਰ ਦਿੰਨੇ ਆ ਬਈ।
ਥਣਾਂ 'ਚ ਬਿੱਥੀ ਵੀ ਸੋਹਣੀ ਹੈ, ਥਣ ਵੀ ਹੱਥੀਂ ਚੁਆਈ ਵਾਲਾ ਰਹੂ।
ਬਈ ਬਹੁਤ ਮੋਟਾ ਥਣ ਕੱਢੂਗੀ, ਥੋੜੀ ਜਿਹੀ ਵੈੜ ਨਾ ਭਲ ਪਾਉਣ ਲੱਗ ਗਈ।
ਹੁਣ ਹਵਾਨਾ ਦੇਖ ਲਓ ਤੁਸੀਂ, ਸ਼ਾਖ ਜਿਹੜੀ ਉੱਤੇ ਜੇ ਦਿਸਦੀ ਹੈ ਉਹ ਵੈਸੇ ਹੈ ਐਕਸਟਰਾ ਆ ਜਾਂਦੀ ਹੈ ਕਈ ਵਾਰ ਗਾਵਾਂ ਦੇ ਵਿੱਚ।
ਐ ਕਈ ਵਾਰੀ ਅਗਲਾ ਕਹਿੰਦਾ ਤੁਸੀਂ ਦੱਸਿਆ ਨਹੀਂ, ਹਨਾ, ਆਪਣਾ ਦੱਸਣਾ ਹੱਕ ਆ।
ਸਹੀ,
ਇਹ ਵੈੜ ਤੇ ਉਹ ਵੱਛੀ ਫਾਰਮ 'ਚ ਹੀ ਲਈਆਂ, ਇਹ ਖੁੱਲੀਆਂ ਫਿਰਦੀਆਂ ਆਈਆਂ ਬਈ।
ਠੀਕ ਹੈ। ਸੋ 85,000 ਦੋਸਤੋ ਡਿਮਾਂਡ ਇਹਦੀ ਰੱਖੀ ਹੈ, ਥੋੜਾ ਬਹੁਤ ਇਹਦੇ ਚੋਂ ਗੁੰਜਾਇਸ਼ ਹੈਗੀ ਹੈ, ਮਾਣ ਤਾਨ ਹੋ ਜਾਊਗਾ, ਪਰ ਬਹੁਤਾ ਫਰਕ ਨਹੀਂ ਪੈਣਾ, ਇਹ ਚੀਜ਼ ਧਿਆਨ 'ਚ ਰੱਖ ਲਿਓ।
ਜੇ ਆਪਾਂ ਤੋਂ ਕੋਈ ਵੇਚਣ ਵਾਲਾ ਲੈ ਕੇ ਆਂਦਾ ਹਨਾ ਬਈ, ਉਹਨੂੰ ਵੀ ਮੁਨਾਫਾ ਦੇ ਕੇ ਜਾਊਗੀ ਵੈੜ।
ਸਹੀ ਹੈ,
ਹਾਂ ਬਈ, ਐ ਨਹੀਂ ਬਈ ਕਿਸੇ ਪਾਸੇ ਖੁੰਝੀ ਵੀ, ਕੱਦ ਕੁੱਦ ਪੂਰਾ ਹਨਾ, ਬਰੀਡ ਬਰੂਡ ਬਹੁਤ ਆ ਵੈੜ ਦੀ।
ਸਹੀ ਹੈ।
ਆ ਬੂਥੀ ਦਿਖਾ ਦੋ।
ਚੰਗੀ ਗਾਂ ਦੋਸਤੋ, ਦੁੱਧ ਵਾਲੇ ਪੱਖ ਤੋਂ ਵੀ ਚੰਗੀ ਰਹਿਣੀ ਹੈ, ਢਾਂਚਾ ਸੋਹਣਾ ਹੈ।
ਹਾਂ,
ਇਹ ਤੋਂ ਅੱਗੇ ਇੱਕ ਹੋਰ ਵੱਛੀ ਤੁਹਾਨੂੰ ਦਿਖਾਉਣੇ ਆ। ਲਵਪ੍ਰੀਤ, ਇਹਦੀ ਕੀ ਡਿਟੇਲ ਹੈ? ਦੰਦੋਂ ਕਿਵੇਂ?
ਇਹ 12-13 ਮਹੀਨਿਆਂ ਦੀ ਵੱਛੀ ਆ, ਦੰਦੋਂ ਕਨਫਰਮ ਖੀਰੀ ਆ, ਫੋਟ ਆ ਬਈ, ਦੱਸ ਕੇ ਦੇਵਾਂਗੇ, ਗੱਪ ਨਹੀਂ ਮਾਰਨਾ ਹਨਾ।
ਦੰਦੋਂ ਖੀਰੀ ਹੈ। ਠੀਕ ਹੈ।
ਦੰਦ ਆਪਾਂ ਚੈੱਕ ਵੀ ਕਰਾਣੇ, ਆਏ ਨਹੀਂ ਬਈ ਉਹੀ ਕਹਤਾ। ਆਇਓ ਬਈ ਦਿਖਾ ਦੋ।
ਸੋ ਕਨਫਰਮ ਖੀਰੀ ਦੋਸਤੋ, ਹਜੇ ਕੋਈ ਵਿਰਲ ਨਹੀਂ ਦੰਦਾਂ ਦੇ ਵਿੱਚ।
ਹਾਂ,
ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ 32,000 ਰੁਪਈਆ, ਇਹ ਚੋਂ 1500 ਦੇ ਮਾਨ ਤਾਨ ਕਰਨਾ, ਕੋਈ ਡੱਬਾ ਵਾਲਾ ਨਹੀਂ ਬਈ।
ਖੋਲੀ। ਠੀਕ ਹੈ, ਓਕੇ।
ਹਾਂ,
ਸੋ 32,000 ਰੇਟ ਆ ਦੋਸਤੋ। ਇਹਦੇ ਚਾਰ ਥਣਾਂ ਤੋਂ ਇਲਾਵਾ ਜਿਵੇਂ ਪਹਿਲਾਂ ਗਾਂ ਤੁਹਾਨੂੰ ਦਿਖਾਈ ਸੀ, ਇੱਕ ਅੱਧੀ ਸ਼ਾਖ ਆ ਜਾਂਦੀ ਹੈ, ਤਾਂ ਉਸ ਤਰੀਕੇ ਨਾਲ ਫੋਟ ਹੈਗੀ ਹੈ ਨਾਲ ਐਕਸਟਰਾ ਸ਼ਾਖ ਥਣ।
ਇਹਦੇ ਫੋਟ ਹੈਗੀ ਆ ਬਈ, ਮਗਰਲੇ ਪਾਸੇ ਜਿਵੇਂ ਉਹ ਗਾਂ ਦੇ ਲੇਵੇ ਤੇ ਆ ਉਵੇਂ ਆ ਬਈ, ਵੈੜ ਪਲੀ ਚੁਲੀ ਵੀ ਵੱਡੀ ਵੱਡੀ ਬਥੇਰੀ ਆ। ਆਇਆ ਓਏ ਆਇਆ।
ਚੰਗੇ ਕੱਦ ਕਾਠ ਦੀ ਦੋਸਤੋ, ਥੋੜਾ ਕ੍ਰੋਸ ਅੰਗ ਦੇ ਵਿੱਚ ਹੈ।
ਥੱਲੋਂ ਝੋਲ ਗੱਭਣਾਂ ਵਾਂਗੂ ਦਿਸਦੀ ਹੈ।
ਤੇ ਅੰਦਰ ਦੀ ਚਾਹੇ ਕੋਈ ਚੈੱਕ ਕਰਾ ਲੇ, ਮੈਂ ਚੈੱਕ ਕਰਾ ਕੇ ਲੈ ਕੇ ਆਇਆ ਬਈ।
ਠੀਕ ਹੈ।
ਹਾਂ,
ਉਹ ਚੈੱਕ ਪਾਸ ਤੁਸੀਂ ਕਰਵਾ ਸਕਦੇ ਹੋ ਅੰਦਰੋਂ ਵੀ ਇਹਨੂੰ। ਹੈ ਖਾਲੀ ਵੈਸੇ ਉਹ ਕਈ ਵਾਰ ਅੰਦਰ ਹੀ ਕੋਈ ਨੁਕਸ ਨਾ ਹੋਵੇ ਤਾਂ।
ਹਾਂ ਬਈ, ਉਹ ਬਈ ਕਈ ਵਾਰੀ ਅਗਲਾ ਕਹਿੰਦਾ ਬਈ ਏਡੀ ਵੱਛੀ ਆ ਹਨਾ।
ਉਹ ਇਹਦੇ ਥਣ ਵੀ ਤੁਹਾਨੂੰ ਦਿਖਾ ਦਿੰਦਾ ਦੱਸੋ ਮੈਂ। ਮਾੜਾ ਲਵਪ੍ਰੀਤ ਨੂੰ ਹਿਲਾਈ ਇੱਧਰ ਨੂੰ ਬਈ। ਬਸ
ਲਓ ਜੀ, ਥਣ ਦੂਜੇ ਚਾਰ ਪੂਰੇ ਵੱਡਿਆ, ਇਹ ਫੋਟ ਆ ਮਗਰ ਇਹਦੇ, ਐ ਦੱਸ ਕੇ ਦਈਏ ਯਾਰ ਚੰਗਾ ਹੁੰਦਾ।
ਓਕੇ, ਸਹੀ ਹੈ, ਠੀਕ ਹੈ। ਇਹ ਤੋਂ ਅੱਗੇ ਜਿਹੜਾ ਬੱਚਾ ਇੱਕ, ਇਹ ਦੰਦੋਂ ਕਿਵੇਂ ਬਾਈ?
ਖੀਰੀ ਖੀਰੀ ਬਈ ਕਨਫਰਮ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਲਵਪ੍ਰੀਤ?
ਇਹਦਾ ਰੇਟ 20,500।
ਠੀਕ ਹੈ, ਖੋਲੀ। 20,000 ਤੋਂ 500 ਉੱਤੇ ਦੱਸੋ ਇਹਦਾ ਰੇਟ ਹੈ।
ਦੰਦੋਂ ਖੀਰੀ, ਬਰੀਡ ਬਰੂਡ ਬਹੁਤ ਆ ਵੱਛੀ ਦੀ। ਆ ਬੂਥੀ ਦਿਖਾ ਦੇ ਬਈ,
ਸਹੀ ਹੈ। ਸੋ ਦੇਖ ਲਓ ਇਹਦਾ ਢਾਂਚਾ,
ਮਗਰ ਝੋਲੀ ਵੇਖ ਬਈ, ਗੱਬਣਾ ਵਾਲੀ ਹੋਈ ਆ।
ਸੋਹਣੇ ਥਣ ਆ ਦੱਸੋ ਇਹਦੇ, ਚਾਰ ਹੀ ਥਣ ਹੈ।
ਚਾਰ ਮੋਟੇ ਮੋਟੇ ਥਣ ਆ ਬਈ।
ਸੋਹਣਾ ਢਾਂਚਾ ਹੈ। ਬਾਕੀ ਸੇਵਾ ਕਰੋਗੇ ਤਾਂ 2-3 ਮਹੀਨਿਆਂ ਚ ਹੋਰ ਤਿੰਨਾਂ ਚ ਤੁਸੀਂ ਗੱਭਣ ਕਰਾ ਲਓਗੇ। ਬਾਕੀ ਦੋਸਤੋ ਨਗ ਜਿਹੜੇ ਉਹ ਤੁਹਾਨੂੰ 5 ਇਸ ਵੀਡੀਓ ਚ ਦਿਖਾਤੇ ਹੈ।
ਇੱਕ ਵੱਛੀ ਬਈ ਹੋਰ ਆਊਗੀ, ਉਹਤੇ ਟਾਈਮ ਲੱਗਦਾ, ਤੇ ਵੱਛੀ ਉਹ ਵੀ ਬਹੁਤ ਚੰਗੀ ਆ।
ਠੀਕ ਹੈ, ਖੀਰੀ ਹੈ ਤੁਹਾਨੂੰ।
ਹਾਂ, ਦੰਦੋਂ ਖੀਰੀ ਆ ਤੇ 7 ਮਹੀਨਿਆਂ ਦੀ ਵੱਛੀ ਆ, ਉਹਦਾ ਰੇਟ 11,000 ਰੁਪਈਆ।
ਠੀਕ ਹੈ।
ਹਾਂ ਬਈ।
ਸੋ ਦੱਸੋ ਵੱਛੀ ਬਾਈ ਕੋਲ ਹਜੇ ਪਹੁੰਚਣੀ ਹੈ ਤੇ ਉਹ ਤੁਸੀਂ ਉਹਦੇ ਬਾਰੇ ਗੱਲਬਾਤ ਕਰ ਸਕਦੇ ਹੋ। ਮੇਨ ਅੱਜ ਦੀ ਵੀਡੀਓ ਦੇ ਇਹ 5 ਨਗ ਮੈਂ ਤੁਹਾਨੂੰ ਦਿਖਾਉਣੇ ਸੀਗੇ। ਪੰਜਾਂ ਚ ਇੱਕ ਕੱਟੀ, ਰੇਟ ਤੁਹਾਨੂੰ ਵੀਡੀਓ 'ਚ ਸਾਰੇ ਪਸ਼ੂਆਂ ਦੇ ਦੱਸਦੇ ਆ। ਬਹੁਤ ਸੋਹਣੀ ਵੱਛੀ, ਰੇਟ 38,000 ਹੈ। ਨਾਲ ਗਾਂ ਦੁੱਧ ਵਾਲੇ ਪੱਖ ਤੋਂ ਚੰਗੀ ਰਹੂਗੀ, 85,000 ਡਿਮਾਂਡ ਹੈ। ਇੱਕ ਹੋਰ ਵੱਛੀ, ਰੇਟ 32,000 ਤੇ ਲਾਸਟ ਉੱਤੇ ਇੱਕ ਛੋਟਾ ਨਗ ਵੱਛੀ HF ਨਸਲ, ਇਹਦਾ ਰੇਟ 20,500 ਹੈ। ਤਸੱਲੀ ਕਰ ਲਿਓ ਜਿਹੜਾ ਪਸ਼ੂ ਤੁਹਾਨੂੰ ਜੱਚਦਾ ਹੈ। ਵੀਡੀਓ ਦੇ ਵਿੱਚ ਤੁਹਾਨੂੰ ਇਹ ਚੰਗੀ ਤਰ੍ਹਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਜੋ ਗੱਲਾਂ ਦਿਸਦੀਆਂ ਸੀ ਜਾਂ ਦੱਸਣੀਆਂ ਬਣਦੀਆਂ ਸੀ ਉਹ ਭਰਾ ਨੇ ਆਪ ਹੀ ਤੁਹਾਨੂੰ ਦੱਸਤੀਆਂ। ਇਹ ਤੋਂ ਬਾਅਦ ਚ ਵੀ ਤੁਸੀਂ ਆਪ ਨਿਰਖ ਪਰਖ ਕਰ ਸਕਦੇ ਹੋ। ਬਹੁਤ ਮਿਹਰਬਾਨੀ ਇਸ ਵੀਡੀਓ ਨੂੰ ਦੇਖਣ ਲਈ।